ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਦਸਮ ਪਾਤਸ਼ਾਹ ਮਹਾਰਾਜ ਦੀ ਪਵਿੱਤਰ ਸ਼ਕਤੀਸ਼ਾਲੀ ਬਾਣੀ ਸ਼ਸਤਰ ਨਾਮ ਮਾਲਾ। ਸ਼ਸਤਰ ਕਹਿੰਦੇ ਨੇ ਹਥਿਆਰਾਂ ਨੂੰ, ਅਸਤਰ ਸ਼ਸਤਰ। ਅਸਤਰ ਹੁੰਦੇ ਨੇ, ਅਸਤਰ ਹੁੰਦਾ ਜਿਹੜਾ ਇੱਕ ਤਾਂ ਹੁੰਦਾ ਨਾ ਹੱਥ ਵਿੱਚ ਫੜ ਕੇ ਚਲਾਉਣ ਵਾਲਾ, ਇੱਕ ਹੁੰਦਾ ਆਪਾਂ ਦੂਰੋਂ ਮਾਰੀਏ, ਜਿਵੇਂ ਸਹਿਥੀ ਹੈ, ਸਹਿਥੀ ਇਹ ਆਪਾਂ ਦੂਰੋਂ ਵੀ ਮਾਰ ਸਕਦੇ ਹਾਂ ਇਹਨੂੰ ਵਗਾ ਕੇ ਇਸ ਤਰ੍ਹਾਂ, ਤੇ ਹੱਥ ਨਾਲ ਵੀ ਵਾਰ ਕਰ ਸਕਦੇ ਹਾਂ। ਅਸਤਰ ਸ਼ਸਤਰ ਇੱਕ ਹੱਥ ਨਾਲ ਫੜ ਕੇ, ਇੱਕ ਦੂਰੋਂ ਸੁੱਟ ਕੇ। ਸ਼ਸਤਰ ਨਾਮ ਮਾਲਾ। ਮਾਲਾ ਤਾਂ ਤੁਸੀਂ ਜਾਣਦੇ ਹੋ, ਕਿਸੇ ਚੀਜ਼ਾਂ ਦਾ ਸੰਗ੍ਰਹਿ, ਜਿਵੇਂ ਫੁੱਲਾਂ ਦਾ ਇੱਕ ਫੁੱਲ ਫੁੱਲ ਹੁੰਦਾ 2, 4, 5, 10, 20, 100, 50, ਬਹੁ ਗਿਣਤੀ ਦੇ ਵਿੱਚ ਐਨ ਕਿਸੇ ਤਰਤੀਬ ਨਾਲ ਪਰੋਣਾ, ਤਰਤੀਬ ਨਾਲ ਸਜਾਉਣਾ, ਉਹਨੂੰ ਮਾਲਾ ਕਿਹਾ ਜਾਂਦਾ। ਸ਼ਸਤਰ ਨਾਮ ਮਾਲਾ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਨੇ ਅਨੇਕਾਂ ਹੀ ਸ਼ਸਤਰਾਂ ਦੇ, ਅਸਤਰਾਂ ਦੇ ਨਾਮ ਲਿੱਤੇ ਨੇ, ਨਾਲ ਨਾਲ ਉਹਨਾਂ ਨੂੰ ਨਮਸਕਾਰ ਕੀਤੀ ਹੈ। ਤੇ ਇੱਕ ਤਾਂ ਅਕਾਲ ਪੁਰਖ ਦੀ ਪੂਜਾ ਹੈ, ਸਿਮਰਨ ਕਰਨਾ, ਨਿਰੰਕਾਰ ਦੀ ਭਗਤੀ, ਆਕਾਰ ਰਹਿਤ। ਤੇ ਦੂਸਰਾ ਹੈ ਜਿਹੜੀ ਉਹ ਅਕਾਲ ਪੁਰਖ ਦੀ ਸ਼ਕਤੀ ਹੈ, ਉਹ ਸਾਕਾਰ ਰੂਪ ਦੇ ਵਿੱਚ ਆਉਂਦੀ ਹੈ ਜਦੋਂ ਇਹ ਬਾਹਰਲੀਆਂ ਅੱਖਾਂ ਨਾਲ ਦੇਖਣ ਵਿੱਚ। ਸੋ ਆਪਣੇ ਗੁਰੂ ਦਸ਼ਮੇਸ਼ ਪਿਤਾ ਮਹਾਰਾਜ ਜੀ, ਯੋਧੇ, ਸੂਰਵੀਰ, ਬਹਾਦਰ, ਮਹਾਬਲੀ, ਜੋ ਵੀ ਕਹੋ, ਉਹਨਾਂ ਪ੍ਰਤੀ ਸ਼ਬਦ ਘੱਟ ਨੇ। ਤੇ ਯੋਧਿਆਂ ਦਾ, ਛਤਰੀਆਂ ਦਾ ਜਿਹੜਾ ਚਾਅ ਹੁੰਦਾ ਹੈ, ਜਿਹੜਾ ਪਿਆਰ ਹੁੰਦਾ ਹੈ, ਉਹ ਹੁੰਦਾ ਹੈ ਹਥਿਆਰਾਂ ਦੇ ਨਾਲ, ਸ਼ਸਤਰਾਂ ਦੇ ਨਾਲ, ਅਸਤਰਾਂ ਦੇ ਨਾਲ। ਤੇ ਮਹਾਰਾਜ ਨੂੰ ਇਹ ਚੀਜ਼ਾਂ ਪਿਆਰੀਆਂ ਸਨ। ਜਿਵੇਂ ਕਹਿੰਦੇ ਵੀ ਜ਼ਿਮੀਂਦਾਰ ਨੂੰ ਜ਼ਮੀਨ ਪਿਆਰੀ ਹੈ, ਸੁਨਿਆਰ ਨੂੰ ਸੋਨਾ ਪਿਆਰਾ ਹੈ, ਇਸ ਤਰ੍ਹਾਂ ਹੀ ਜਿਹੜੇ ਵਿਦਵਾਨ ਨੇ ਉਹਨਾਂ ਨੂੰ ਗ੍ਰੰਥ ਪਿਆਰੇ ਨੇ, ਚੰਗੀਆਂ ਕਿਤਾਬਾਂ ਪਿਆਰੀਆਂ ਨੇ, ਆਪਣੇ ਖਿਡਾਰੀਆਂ ਨੂੰ ਖੇਡ ਪਿਆਰੀ ਹੈ। ਇਸ ਤਰ੍ਹਾਂ ਲੜਾਕੇ ਯੋਧਿਆਂ ਨੂੰ ਸ਼ਸਤਰ ਪਿਆਰੇ ਹੁੰਦੇ ਨੇ, ਉਹੀ ਉਹਨਾਂ ਦਾ ਰੱਬ ਹੁੰਦਾ ਹੈ। ਜਿਵੇਂ ਕਬੱਡੀ ਦੇ ਖਿਡਾਰੀ ਮੈਦਾਨ ਵਿੱਚ ਵੜਨ ਵੇਲੇ ਨਮਸਕਾਰ ਕਰਦੇ ਨੇ ਮੈਦਾਨ ਨੂੰ, ਗਰਾਊਂਡ ਨੂੰ, ਇਸ ਤਰ੍ਹਾਂ ਯੋਧਿਆਂ ਦੇ ਸ਼ਸਤਰ ਅਸਤਰ ਗੁਰੂ ਨੇ, ਪੀਰ ਨੇ, ਤੇ ਉਹਨਾਂ ਵਿੱਚ ਆਸਥਾ ਸ਼ਰਧਾ ਰੱਖਣੀ ਜ਼ਰੂਰੀ ਹੈ। ਸੋ ਮਹਾਰਾਜ ਕੋਈ ਕਤਲ ਕਰਨ ਵਾਲੇ ਨਹੀਂ ਸਨ, ਇੱਕ ਧਰਮ ਯੁੱਧ ਕੇ ਚਾਏ, ਧਰਮ ਯੁੱਧ ਦਾ ਚਾਅ ਸੀ ਉਹਨਾਂ ਨੂੰ। ਸੋ ਮਹਾਰਾਜ ਪਾਤਸ਼ਾਹ ਮਹਾਰਾਜ ਨੇ ਆਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ ਸਹਿ ਸਰੋਹੀ ਸਹਿਤੀ ਜੈ ਹਮਾਰੇ ਪੀਰ। ਸੈਫ ਹੁੰਦੀ ਹੈ ਲੰਮੀ ਤਲਵਾਰ, ਲੰਮੀ ਤਲਵਾਰ ਤਾਂ ਹੁੰਦੀ ਹੈ ਨਾ, ਜਿਹੜੀ ਤਲਵਾਰ ਥੱਲੇ ਤਲੇ ਤਲ ਤਲ ਤੇ ਧਰਤੀ ਪਏ ਤੇ ਵਾਰ ਕਰ ਦੇਣਾ। ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ ਸਹਿ ਸਰੋਹੀ ਸਹਿਤੀ, ਜਿਹਦੇ 100 ਵਾਰ ਨੇ ਸਹਿਤੀ ਸਹਿ ਹੱਥਾਂ ਵਿੱਚ, ਜੈ ਹਮਾਰੇ ਪੀਰ। ਹੁਣ ਜੇ ਤੁਸੀਂ ਸ਼ਸਤਰਨਾਮ ਮਾਲਾ ਦਾ ਪਾਠ ਕਰਨਾ ਹੈ, ਤੁਸੀਂ ਪਹਿਲਾਂ ਸਾਰਿਆਂ ਨੂੰ ਨਮਸਕਾਰ ਕਰੋ। ਸ਼ਸਤਰਨਾਮ ਮਾਲਾ ਵਿੱਚ ਜਿੰਨਾ ਵੀ ਪੌੜੀਆਂ ਹੈਗੀਆਂ ਨੇ ਇਹਦੀਆਂ ਪਾਠ ਕਰੋ, ਤੇ ਫਿਰ ਉਹਦੇ ਵਿੱਚ ਜਿਹੜਾ ਇੱਕ ਹੈ ਨਾ ਸ਼ਬਦ ਕੋਈ, ਉਹਨਾਂ ਨਾਲ ਤੁਸੀਂ ਤੁਹਾਡਾ ਜ਼ਿਆਦਾ ਪਿਆਰ ਪਏਗਾ। ਜਿੰਨਾ ਤੁਸੀਂ ਜਪੀ ਜਾਓਗੇ, ਹਰ ਇੱਕ ਚੀਜ਼ ਦੇ ਮਗਰ ਇੱਕ ਪਿੱਛੇ ਸ਼ਕਤੀ ਖੜੀ ਹੁੰਦੀ ਹੈ। ਜਿਵੇਂ ਦੇਖੋ, ਗੰਗਾ ਇੱਕ ਨਦੀ ਹੈ, ਪਾਣੀ ਹੈ, ਪਰ ਪਾਣੀ ਦਾ ਅਸਲੀ ਰੂਪ ਕੀ ਹੈ ਉੱਥੇ ਗੰਗਾ ਦਾ? ਉਹ ਸ਼ਕਤੀ। ਜਿਹੜਾ ਗੰਗਾ ਪਾਣੀ ਹੈ ਉਹਦਾ ਸਰਗੁਣ ਰੂਪ ਹੈ। ਉਹ ਸਰਗੁਣ ਰੂਪ ਦੇ ਪਿੱਛੇ ਇੱਕ ਹੋਰ ਗੁਪਤ ਸ਼ਕਤੀ ਛੁਪੀ ਹੋਈ ਹੈ, ਉਹਨੂੰ ਗੰਗਾ ਕਿਹਾ ਜਾਂਦਾ ਹੈ। ਤੇ ਭਗਤ ਲੋਕਾਂ ਨੂੰ ਉਹ ਦਰਸ਼ਨ ਵੀ ਦਿੰਦੀ ਹੈ। ਜਿਵੇਂ ਰਵਿਦਾਸ ਮਹਾਰਾਜ ਦਾ ਜਿਹੜਾ ਸੀਗਾ ਉਹ ਮਾਲਾ ਕੜਾ ਕਹਿ ਲਓ ਕਸੀਰਾ, ਉਹ ਲਿੱਤਾ ਸੀਗਾ ਪੰਡਤਾਂ ਤੋਂ ਵੀ ਮੇਰਾ ਜਿਹੜਾ ਰੱਬ ਦਾ ਪਿਆਰ ਹੈ ਉਹ ਸਾਡਾ ਦੇਵੀ ਦੇਵਤਿਆਂ ਦਾ ਵੀ ਪਿਆਰ ਹੈ। ਉਹਨੇ ਆਪ ਬਾਂਹ ਕੱਢ ਕੇ ਪੜਿਆ ਗੰਗਾ ਜੀ ਨੇ। ਜਿਵੇਂ ਪਾਣੀ ਦੇ ਵਿੱਚ ਗੰਗਾ ਦੀ ਸ਼ਕਤੀ ਹੈ, ਗੰਗਾ ਆਪ ਪ੍ਰਤੱਖ ਹੋ ਜਾਂਦੀ ਹੈ। ਪਿਆਰਿਓ, ਸ਼ਸਤਰ ਨਾਮ ਮਾਲਾ ਦੇ ਵਿੱਚ, ਹਥਿਆਰਾਂ ਦੇ ਸ਼ਸਤਰਾਂ ਅਸਤਰਾਂ ਦੇ ਵਿੱਚ, ਕਿਰਪਾਨ ਵਿੱਚ, ਤੀਰ ਵਿੱਚ, ਸਹਿਤੀ ਵਿੱਚ, ਤਲਵਾਰ ਵਿੱਚ, ਇਹ ਦੇਖਣ ਨੂੰ ਇਹਨਾਂ ਅੱਖਾਂ ਨਾਲ ਦੇਖ ਲੈਣਾ, ਪਰ ਇਹਨਾਂ ਦੇ ਪਿੱਛੇ ਇੱਕ ਸ਼ਕਤੀ ਹੈ, ਅਕਾਲ ਪੁਰਖ ਦੀ ਸ਼ਕਤੀ। ਜੇ ਤੁਸੀਂ ਇਹਦੀ ਪੂਜਾ ਕਰੋਗੇ ਸਾਹਮਣੇ ਸ੍ਰੀ ਸਾਹਿਬ ਰੱਖ ਕੇ, ਸਾਹਿਤੀ ਰੱਖ ਕੇ, ਤੀਰ ਰੱਖ ਕੇ, ਤਾਂ ਇਹਨੂੰ ਪੀਰ ਸਮਝ ਕੇ ਪੂਜਾ ਕਰੋਗੇ, ਨਾਲੇ ਤੀਰ ਤਲਵਾਰ ਰੱਖ ਕੇ ਇਹਦੀ ਪੂਜਾ ਕਰੋਗੇ ਸਾਹਮਣੇ ਰੱਖ ਕੇ ਨਾ, ਫਿਰ ਇਹ ਤੀਰ ਇੱਕ ਸਿੱਧ ਹੋ ਜਾਂਦਾ ਹੈ, ਇਹ ਸ਼ਕਤੀ ਪ੍ਰਗਟ ਹੋ ਜਾਂਦੀ ਹੈ। ਜੇ ਇਹਦਾ ਰਾਤ ਨੂੰ ਪਾਠ ਕੀਤਾ ਜਾਵੇ ਨਾ, ਪਾਠ ਰਾਤ ਨੂੰ, ਜਿਹੜੀਆਂ ਸ਼ਕਤੀਆਂ ਨੇ ਜ਼ਿਆਦਾਤਰ ਇਹ ਰਾਤ ਨੂੰ ਜ਼ਿਆਦਾ ਪ੍ਰਚੰਡ ਹੁੰਦੀਆਂ ਨੇ, ਇਹ ਜਾਗ ਜਾਂਦੀਆਂ ਨੇ। ਤੀਰ ਦੀ ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ ਸਾਹਿਬ ਸਰੋਜ ਸਹਿਤੀ ਜੈ ਹਮਾਰੇ ਪੀਰ। ਤੀਰ ਨੂੰ ਕਹਿਣਾ ਹੈ ਮਹਾਰਾਜ ਤੀਰ ਜੀ, ਸਾਹਿਤੀ ਨੂੰ ਕਹਿਣਾ ਹੈ ਸਾਹਿਤੀ ਤੁਸੀਂ ਮੇਰੇ ਪੀਰ ਹੋ।
ਤੀਰਾਂ ਨੂੰ ਪੀਰ ਮੰਨਣਾ, ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਜਦੋਂ ਭੀਖੀ ਦੇ ਕੋਲ ਸੰਭਾਓ ਪਿੰਡ ਆਏ, ਉਸ ਦੇ ਚੌਧਰੀ ਨੂੰ, ਦੇਸ ਰਾਜ ਨੂੰ ਤੀਰ ਦਿੱਤੇ ਪੰਜ, ਪਰ ਉਹਨੇ ਕਦਰ ਨਹੀਂ ਕਰੀ, ਤੋੜ ਦਿੱਤੇ ਸੀ ਉਹਦੇ ਘਰ ਵਾਲੀ ਦੇ ਮਗਰ ਲੱਗ ਕੇ, ਫਿਰ ਸਰਬਨਾਸ਼ ਹੋ ਗਿਆ ਸੀ ਉਹਦਾ। ਜਾਣੀ ਕਿ ਸ਼ਕਤੀ ਨੇ ਇਹ। ਜੇ ਤੁਸੀਂ ਇਹਨੂੰ ਪ੍ਰਤੀਕ ਮੰਨ ਕੇ ਨਾ ਜਮਾਂ ਵੀ ਇਹ ਤੀਰ ਹੈ, ਇਹਦੀ ਵੀ ਸ਼ਕਤੀ ਹੈ, ਇਹਦੀ ਪੂਜਾ ਕਰੋ। ਜਿਵੇਂ ਦੁਸਹਿਰੇ ਨੂੰ ਪੂਜਾ ਹੁੰਦੀ ਹੈ, ਸ਼ਸਤਰ ਪੂਜਾ, ਇਹ ਪੂਜਾ ਕਰੋ। ਤੁਹਾਨੂੰ ਇਹ ਜਿਉਂ-ਜਿਉਂ ਅਭਿਆਸ ਕਰੀ ਜਾਓਗੇ, ਇੱਕ ਤੁਕ ਤੁਹਾਨੂੰ ਜ਼ਿਆਦਾ ਵਧੀਆ ਲੱਗੇਗੀ, ਉਹ ਤੁਹਾਡੇ ਅੰਦਰ ਬੈਠਦੀ, ਫਿਰ ਉਹਨੂੰ ਜਾਪਦੇ ਰਿਹਾ, ਜਪਦੇ ਰਿਹਾ ਕਰੋ। ਆਸ ਕਿਰਪਾਨ ਖੰਡੋ ਖੜਗ ਤਉ ਤਵਰਾ ਤੀਰ ਸਹਿ ਸੁਰੀ ਸਹਿ ਜੈ ਹਮਾਰਾ ਪੀਰ। ਉਹ ਪੀਰ ਬਣ ਕੇ, ਸ਼ਕਤੀ ਬਣ ਕੇ, ਅੱਲਾ ਵਾਹਿਗੁਰੂ ਪ੍ਰਮਾਤਮਾ ਦੀ ਸ਼ਕਤੀ ਬਣ ਕੇ ਉਹ ਤੁਹਾਨੂੰ ਕੰਮ ਦੇਵੇਗੀ। ਜਪੀ ਜਾਓ, ਜਪੀ ਜਾਓ, ਇਹ ਫਿਰ ਆਪਦੀ ਸਰਗੁਣ ਤੋਂ ਜਿਹੜੀ ਗੁਪਤ ਸ਼ਕਤੀ ਹੈ ਨਾ, ਜਾਣੀ ਕਿ ਉਹ ਕੰਮ ਦੇਣ ਲੱਗ ਜਾਂਦੀ ਹੈ। ਇਹ ਵੱਡੇ ਵੱਡੇ ਮਹਾਂਪੁਰਸ਼ਾਂ ਨੇ ਸਾਨੂੰ ਦੱਸਿਆ ਹੋਇਆ ਵੀ ਇਸ ਤਰ੍ਹਾਂ ਆਰਾਧਨਾ ਕਰਨੀ ਪੈਂਦੀ ਹੈ ਇਹਨਾਂ ਦੀ। ਜੋਤ ਬੱਤੀ ਲਾਓ ਤੀਰਾਂ ਦੇ ਵਿੱਚ, ਫੁੱਲ ਚੜਾਓ, ਧੂਪ ਬੱਤੀ ਕਰੋ, ਸਫਾਈ ਕਰੋ, ਐਨ ਪੂਰੇ ਚੰਗੇ ਸਾਫ਼ ਕਰਕੇ ਦੇਸੀ ਘਿਓ ਲਾਲ ਕਰਕੇ ਲਾਓ ਇਹਨਾਂ ਉੱਤੇ, ਪੂਜਾ ਕਰੋ, ਨਮਸਕਾਰ ਕਰੋ, ਮੱਥੇ ਟੇਕੋ, ਨਾਲੇ ਪਾਠ ਕਰੋ, ਨਾਲ ਤੁਰਦੇ ਫਿਰਦੇ ਵੀ ਰਾਤ ਨੂੰ ਪਾਠ ਕਰੋ, ਜਿੰਨੇ ਮਰਜ਼ੀ ਕਰ ਲਓ, 50 ਕਰ ਲਓ, 100 ਕਰ ਲਓ, 108 ਕਰ ਲਓ, 27 ਕਰ ਲਓ। ਇਹ ਇਹਨਾਂ ਦੀ ਸ਼ਕਤੀ ਫਿਰ ਜਾਗ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।